ਆ ਨਾਰਾ ਫਤਿਹ ਦਾ ਨਾਰਾ بلند ਕਰੀਏ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜਿੱਕੇ ਖਾਲਸਾ ਵਾਹਿਗੁਰੂ ਜਿੱਕੇ ਫਤਿਹ ਅੱਜ ਆਪਾਂ ਸਾਰੇ ਜੋ ਪਿਛਲੇ ਕੁਝ ਦਿਨਾਂ ਤੋਂ ਸਾਡੇ ਸਤਿਕਾਰਯੋਗ ਮਾਤਾ ਮਾਦਾ ਬਲਵਿੰਦਰ ਕੌਰ ਜੀ ਅਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਮੂਹ ਸੇਵਾਦਾਰਾਂ ਦੇ ਵੱਲੋਂ ਜੋ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਜੋ ਕਿ ਦਿਬੁਰੂਗੜ੍ਹ ਦੀ ਥੇਲ ਦੇ ਵਿੱਚ ਜੋ ਨਾਜਾਇਜ਼ ਕੇਸਾਂ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਹੈ ਉਸ ਦੇ ਸਬੰਧ ਦੇ ਵਿੱਚ ਆਪਾਂ ਇੱਥੇ ਸਾਰੇ ਇਕੱਤਰ ਹੋ ਰਹੇ ਆ ਪਿਛਲੇ ਕਿੰਨੇ ਦਿਨਾਂ ਤੋਂ ਹੋ ਰਹੇ ਆ ਸਾਰੀਆਂ ਪੰਜਾਬ ਦੀਆਂ ਸੰਪਰਦਾਵਾਂ ਦੇ ਮੁਖੀ ਸਹਿਬਾਨ ਅਤੇ ਸਮਾਜਿਕ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਹਾਜ਼ਰੀਆਂ ਭਰ ਪਰ ਕੇ ਆਪਣੇ ਵਿਚਾਰ ਆਪਣੀਆਂ ਤਕਰੀਰਾਂ ਕਰਕੇ ਉਹਨਾਂ ਸਿੰਘਾਂ ਨੂੰ ਪੰਜਾਬ ਦੇਆਂ ਜ਼ਿਲ੍ਹਿਆਂ ਦੇ ਵਿੱਚ ਤਬਦੀਲ ਕਰਨ ਵਾਸਤੇ ਇੱਥੇ ਆਪਣੀਆਂ ਵਿਚਾਰਾਂ ਦੇ ਰਹੇ ਹਨ ਸੋ ਦਾਸ ਵੀ ਦਸ਼ਮੇਸ਼ ਤਰਨਾਵਾਲ ਜੱਥੇਬੰਦੀ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸਾਜਿਗਵਾਦੀ ਹੋਈ ਹੈ ਇਹਨਾਂ ਨੇ ਆਪਣੇ ਬਾਰੇ ਥੋੜੀ ਜਾਣਕਾਰੀ ਦੇ ਦਿਆਂ ਕਿ ਦਸ਼ਮੇਸ਼ ਤਰਨਾਵਾਲੇ ਸਾਨੂੰ ਤਾਂ ਕਹਿੰਦੇ ਹਨ ਇਹ ਧੰਨ ਬਾਬਾ ਬੀਰ ਸਿੰਘ ਬਾਬਾ ਧੀਰ ਸਿੰਘ ਜਿਹੜੇ ਗੁਰੂ ਦੇ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਸ਼ਾਦੀ ਦੇ ਨਾਲ ਲਾਇਆ ਸੀ ਤੇ ਦੁੱਦੀਵਾਰ ਤਮਰੰਗ ਰੇਟੇ ਗੁਰੂ ਕੇ ਬੇਟੇ ਰੋ ਪੰਥ ਕੇ ਸਾਗਾ ਮੇਟੇ ਦਾ ਜਿਹੜਾ ਵਾਰ ਬਖਸ਼ਿਸ਼ ਕੀਤਾ ਸੀ ਬਾਕੀ ਸਾਰੇ ਤਰਨਾ ਦਾਲਾਂ ਨੇ ਜਦੋਂ ਨਵਾਬ ਕਪੂਰ ਸਿੰਘ ਜੀ ਨੇ ਜੱਥੇਬੰਦੀਆਂ ਨੂੰ ਵਸਲਾਣ ਭਾਗ ਕਰਕੇ ਦਲ ਖਾਲਸਾ ਬਣਾ ਕੇ ਫਿਰ ਪੰਜ ਜੱਥੇ ਤਰਨਾ ਦਲਾਂ ਦੇ ਬਣਾਏ ਸੰਦੇ ਪੰਜਵਾਂ ਜੱਥਾ ਜਿਹੜਾ ਉਸ ਬਾਬਾ ਬੀਰ ਸਿੰਘ ਜੀ ਨੂੰ ਦਿੱਤਾ ਗਿਆ ਸੀ ਜਿਹੜੇ ਸਤਗੁਰਾਂ ਦੀ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ ਬਾਕੀ ਸਾਰੇ ਤਰਨਾ ਦਾਲ ਹਨ ਤੇ ਉਸ ਵੇਲੇ ਨਵਾਬ ਕਪੂਰ ਸਿੰਘ ਜੀ ਨੇ ਇਸ ਨੂੰ ਦਸ਼ਮੇਸ਼ ਤਰਨਾ ਦਾਲ ਕਿਹਾ ਸੀ ਇਹ ਦਸ਼ਮੇਸ਼ ਤਾਂ ਸਾਜਿਆ ਨਵਾਜਿਆ ਆਇਆ ਤਰਨਾ ਦਾਲ ਹੈ ਜਿਸ ਦੇ ਵਿੱਚ ਰੰਗਲੇ ਗੁਰੂ ਕੇ ਬੇਟੇ ਤੇ ਹੋਰ ਐਸੀ ਸਮਾਜ ਜਿਸ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਕਿਹਾ ਜਾਂਦਾ ਹੈ ਉਹਦੀਆਂ ਸਾਧਕ ਜਿਹੜੀਆਂ ਜਾਤਾਂ ਹਨ ਉਹਨਾਂ ਦੇ ਜਿਹੜੇ ਸਿੰਘ ਸਨ ਕਿਉਂਕਿ ਸਿੱਖ ਪੰਥ ਦੇ ਵਿੱਚ ਕੋਈ ਜਾਤ ਪਾਤ ਨਹੀਂ ਪਰ ਜਾਤ ਪਾਤ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਇੰਨੀ ਵੱਧ ਚੁੱਕੀ ਸੀ ਕਿ ਉਸ ਵੇਲੇ ਜਥੇਦਾਰਾਂ ਨੂੰ 1733 ਦੇ ਵਿੱਚ ਵੱਖ-ਵੱਖ ਜਥੇਦਾਰਾਂ ਨੇ ਆਪਣਾ ਜਾਤਾਂ ਦੇ ਆਧਾਰ ਤੇ ਕਰਨੇ ਦਾ ਵੀ ਬਣਾਉਣੇ ਪੈ ਸੀ ਇਸਲਾਂ ਨੂੰ ਭੰਗ ਕਰਕੇ ਇੰਨਾ ਜਿਹੜੀ ਹੈ क्रूरਤਾ ਵਧੀ ਹੋਈ ਸੀ ਤੋ ਉਸ ਤਸ਼ਵੀਹ ਕਰਨਾਲਾ ਦਲ ਦਾ ਮੁਖੀ ਹੁੰਦਿਆ ਹੋਇਆ ਜੇ ਸਾਡੇ ਵੱਡੇ-ਵਡੇਰਿਆਂ ਨੇ ਵੀ ਸਤਿਗੁਰਾਂ ਦੇ ਟਾਈਮ ਤੋਂ ਧੰਗ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਬਾਬਾ ਕਲਿਆਣਾ ਜੀ ਨੇ ਸਾਥ ਦਿੱਤਾ ਫਿਰ ਸਤਿਗੁਰੂ ਜੀ ਦੇ ਨਾਲ ਹੀ ਰਹੇ ਸਾਰਾ ਪਰਿਵਾਰ ਇਸੇ ਤਰ੍ਹਾਂ ਬਾਬਾ ਸੈਜੂ ਭਗਤ ਜੀ ਜਿਹੜੇ ਬਾਬਾ ਵੀਰ ਸਿੰਘ ਹੀ ਸਿੰਘ ਦੇ ਵੱਡੇ-ਵਡੇਰੇ ਸਨ ਨਾਲ ਰਹੇ ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਇਹ ਗੁਰੂ ਕੇ ਬੇਟਿਆਂ ਦਾ ਜਿਹੜੇ ਪਰਿਵਾਰਾਂ ਦੇ ਢੇੜੀਆਂ ਦਾ ਰੇੜੀਆਂ ਨਾਲ ਚੱਲਦੀਆਂ ਆ ਰਹੀਆਂ ਨੇ ਤੇ ਅਸੀਂ ਵੀ ਕਦੀ ਪੰਥ ਦਾ ਕੋਈ ਹੁਕਮ ਨਹੀਂ ਮੋੜਿਆ ਕਦੇ ਵੀ ਪੰਥ ਵੱਲੋਂ ਮੂੰਹ ਪਿੱਛੇ ਨਹੀਂ ਕੀਤਾ ਸਾਨੂੰ ਜੇ ਸ੍ਰੀ ਕਾਲਤਾਨ ਸਾਹਿਬ ਤੋਂ ਕੋਈ ਹੁਕਮ ਆ ਜਾਵੇ ਸਾਡੀਆਂ ਜਥੇਬੰਦੀਆਂ ਦੇ ਸਾਡੇ ਮੁਖੀ ਸਹਿਬਾਨ ਉਹਨਾਂ ਦਾ ਕੋਈ ਹੁਕਮ ਆ ਜਾਵੇ ਪਾਵੇ ਉਹ ਇਸ ਭਾਰਤ ਦੇ ਇਸ ਕੋਨੇ ਤੋਂ ਦੂਜੇ ਤੇ ਇੱਕ ਕੋਨੇ ਤੱਕ ਕੋਈ ਕੰਮ ਹੋਵੇ ਦਾਸ ਹਜ਼ਾਰ ਵੇਲੇ ਹਾਜ਼ਰੀ ਭਰਦਾ ਹੈ ਤੇ ਮੈਂ ਜਿਹੜਾ ਵਚਨ ਕਰਦਾ ਮਾਂ ਉਸ ਵਚਨ ਤੋਂ ਕਦੇ ਪਿੱਛੇ ਨਹੀਂ ਹਟਿਆ ਇਸ ਕਰਕੇ ਮੈਂ ਕਈ ਥਾਈਂ ਘਾਟੇ ਵੀ ਖਾਦੇ ਪਾਈ ਅਮਰਿਤਪਾਲ ਸਿੰਘ ਜੀ ਜਦੋਂ ਅਸੀਂ ਡੱਡੂਆਣੇ ਇਕੱਠੇ ਹੋਏ ਸਾਡੇ ਉੱਤੇ ਸਨਮਾਨ ਜੋ ਸਰਪੰਚ ਸਰਦਾਰ ਆਤਮਾ ਸਿੰਘ ਜੀ ਉਹਨਾਂ ਦੇ ਘਰ ਉਹਨਾਂ ਦੇ ਸੁਪੁੱਤਰ ਦੇ ਨਾਲ ਪਾਈ ਅਮਰਿਤਪਾਲ ਸਿੰਘ ਜੀ ਉਹ ਜਥੇਬੰਦੀ ਦੇ ਮੈਂਬਰ ਹਨ ਅਤੇ ਉਹਨਾਂ ਦੇ ਘਰ ਇਹਨਾਂ ਦਾ ਬਹੁਤ ਆਣ ਜਾਣ ਤੇ ਜਦੋਂ ਖਾਲਸਾ ਵੀ ਸ਼ੁਰੂ ਹੋਈ ਸੀ ਉਸੇ ਵੇਲੇ ਵੀ ਪਹਿਲਾ ਪੜਾਈ ਸਾਡੇ ਅੰਦਰ ਡੱਡੂਆਣੇ ਦੇ ਵਿੱਚ ਹੀ ਖਾਲਸਾ ਵੀ ਹਿੱਦਾਂ ਲੱਗਾ ਸੀ ਤੇ ਭਾਈ ਅਮਰਤਪਾਲ ਸਿੰਘ ਜੀ ਜਥੇਬੰਦੀ ਬਣਾਉਣ ਤੋਂ ਪਹਿਲਾਂ ਵੀ ਸਾਡੇ ਨਾਲ 2-3 ਵਾਰ ਆਉਂਦੇ ਨੇ ਸਾਡੇ ਕੋਲ ਆ ਕੇ ਸਾਡੇ ਟ ਹੈੱਡਕੁਆਰਟਰ ਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਮੀਟਿੰਗ ਕਰਕੇ ਗੱਲਬਾਤ ਕੀਤੀ ਵੀ ਜਥੇਦਾਰ ਜੀ ਆਪਾਂ ਜਥੇਬੰਦੀ ਤਿਆਰ ਕਰ ਰਹੇ ਆ ਪੂਰੇ ਪੰਜਾਬ ਪੂਰੇ ਦੇਸ਼ ਪੂਰੇ ਵਿਸ਼ਵ ਲੈਵਲ ਦੀ ਜਥੇਬੰਦੀ ਤਿਆਰ ਕਰ ਰਹੇ ਆ ਵਾਰਿਸ ਪੰਜਾਬ ਦੇ ਜਿਹੜੀ ਭਾਈ ਦੀਪ ਸਿੱਧੂ ਨੇ ਤਿਆਰ ਕੀਤੀ ਸੀ ਤੇ ਉਸ ਤੋਂ ਬਾਅਦ ਆ ਉਸ ਤੋਂ ਅਸੀਂ ਹੋਰ ਅੱਗੇ ਦਸਤਾਰਬੰਦੀ ਕਰਕੇ ਚਲਾ ਕੇ ਆਪਾਂ ਖਾਲਸੇ ਰਾਜ ਦੀ ਗੱਲ ਕਰਦੇ ਆਂ ਤੇ ਖਾਲਸਾ ਰਾਜ ਉਹ ਹੋਵੇਗਾ ਜਿੱਥੇ ਕੋਈ ਵੀ ਕਿਸੇ ਦੇ ਨਾਲ ਕੋਈ ਬਿਤਕਰਾਂ ਨਹੀਂ ਕੀਤਾ ਜਾਵੇ ਕਰਦੇ ਰਬਦਾਸ ਮਹਾਰਾਜ ਦਾ ਵਜਨ ਹੈ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋੜ ਬੜੇ ਸਭ ਸਾਮ ਵਸੇ ਰਬਦਾਸ ਭਏ ਖੁਸ਼ਣ ਇਹ ਵਜਨ ਭਾਈ ਅਮਰਤਪਾਲ ਸਿੰਘ ਜੀ ਨੇ ਸਾਡੇ ਨਾਲ ਬਹਿ ਕੇ ਕੀਤੇ ਸਨ ਵੀ ਐਸਾ ਆਪਾਂ ਰਾਜ ਖਾਲਸੇ ਦਾ ਕਰਨਾ ਹੈ ਤੇ ਤੁਸੀਂ ਸਾਡਾ ਸਾਥ ਦਿਓ ਸੀ ਉਸ ਵੇਲੇ ਵੀ ਭਾਈ ਸਾਹਿਬ ਨੂੰ ਇਹ ਵਜਨ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਹੈ ਸਾਡੇ ਪਰਿਵਾਰਾਂ ਦੇ ਇਤਨੇ ਇਨਾਂ ਸਿੰਘਾਂ ਨਾਲ ਸੱਜ ਕੇ ਜਿਹੜੇ ਭਾਈ ਅਮਰਪਾਲ ਸਿੰਘ ਦੇ ਨਾਲ ਖਾਲਸਾ ਵੀਰ ਦੇ ਵਿੱਚ ਰਹੇ ਮੁੰਡੇ ਭਾਈ ਬਸੰਤ ਸਿੰਘ ਉਹ ਨਹੀਂ ਤੁਹਾਡੇ ਨਾਲ ਹਨ ਉਹ ਤੁਸੀਂ ਸਾਰੇ ਦੇਖ ਹੀ ਰਹੇ ਜੇ ਅੰਦਰ ਹੈ ਭਾਈ ਸਾਹਿਬ ਦੇ ਨਾਲ ਹੀ ਹੈ ਉਹਨਾਂ ਦੇ ਪਿਤਾ ਜੀ ਅੱਜ ਮੇਰੇ ਖਿਆਲ ਸਾਇਦ ਇੱਥੇ ਨਹੀਂ ਆਨ ਉਹਨਾਂ ਦੇ ਨਾਲ ਵੀ ਮੇਰਾ ਬਚਨ ਹੁੰਦਾ ਰਹਿੰਦਾ ਹੈ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਵੀ ਭਾਈ ਸਾਹਿਬ ਦੇ ਨਾਲ ਵੀ ਕਈ ਵਾਰੀ ਬਚਨ ਹੋਏ ਹਨ ਪਸੰਤ ਸਿੰਘ ਨੇ ਕਈ ਵਾਰੀ ਬਚਨ ਕੀਤਾ ਹੈ ਇਸੇ ਤਰ੍ਹਾਂ ਸਾਰਿਆਂ ਦੇ ਨਾਲ ਬਚਨ ਹੁੰਦਾ ਰਹਿੰਦਾ ਹੈ ਤੇ ਮੈਂ ਇਹ ਆਥੇ ਆਪ ਜੀ ਨੂੰ ਇਹ ਵਿਸ਼ਵਾਸ ਕਰਾਉਣ ਆਇਆ ਸਤਿਕਾਰਯੋਗ ਮਾਤਾ ਜੀ ਵਾਸ ਪੰਜਾਬ ਦੀ ਜਥੇਬੰਦੀ ਨੂੰ ਕਿ ਦਸ਼ਮੇਸ਼ ਚਰਨਾਦਾਲ ਦੀਆਂ ਜਿਹੜੀਆਂ ਸਮੂਚੀਆਂ ਔਰ ਅੰਗਰੇਟੇ ਗੁਰੂ ਦੇ بیٹے ਲਹنگ ਸਿੰਘ ਦਲਾਪੰਥਾਂ ਦੀਆਂ ਜਥੇਬੰਦੀਆਂ ਹਨ ਇਹ ਤੁਹਾਡੇ ਨਾਲ ਹਨ ਤੁਸੀਂ ਜਦੋਂ ਵੀ ਕੋਈ ਹੁਕਮ ਕਰੋਗੇ ਜਿਸ ਤਰ੍ਹਾਂ ਦਾ ਵੀ ਹੁਕਮ ਕਰੋਗੇ ਜਿਸ ਤਰ੍ਹਾਂ ਭਾਈ ਰਾਜ ਸਿੰਘ ਦੀ ਜੇਹਦਾਰ ਸਾਹਿਬ ਹੁਣੇ ਬੋਲ ਕੇ ਗਏ ਹਨ ਕਿ ਤੁਸੀਂ ਕੱਲੇ ਮਜੀਬ ਸਿੰਘਾਂ ਨੂੰ ਦਹਿ ਕਹਿ ਦਿਓ ਕਿ ਆ ਕੰਮ ਕਰਨਾ ਹੈ ਤੇ ਅਸੀਂ ਮੋਰੇ ਹੋ ਕੇ ਤਲਵਾਰਾਂ ਮਾਰਾਂਗੇ ਜਿੱਥੇ ਵੀ ਮਾਰਨ ਦਾ ਹੁੰਦਾ ਹੈ ਲੋੜ ਹੋਵੇਗੀ ਕਦੇ ਵੀ ਪਛੇੜਨੇ ਨਹੀਂ ਆ ਪਛੇੜ ਕਦੀ ਨਾਗ ਦੀ ਪਿੱਛੇ ਹਟੇ ਆ ਤੇ ਨਾਗ ਦੀ ਪਿੱਛੇ ਹਟਾਂਗੇ ਵਜਨ ਦੇ ਪੂਰੇ ਆ ਜਿਹੜਾ ਵਜਨ ਕਰਦੀਏ ਜਿਹਦੇ ਨਾਲ ਕਰਦੀਏ ਉਹ ਪਗਾਈ ਦਾ ਵਾ ਉਹਦੇ ਲਈ ਭਵੇਂ ਸਾਡਾ ਘਾਟਾ ਆਵੇ ਭਵੇਂ ਨੁਕਸਾਨ ਹੋਵੇ ਤੇ ਅੱਜ ਅਸੀਂ ਭਾਈ ਅਮਰਪਾਲ ਸਿੰਘ ਜੀ ਦੇ ਪਰਿਵਾਰ ਨੂੰ ਪੂਰੀ ਜਥੇਬੰਦੀ ਨੂੰ ਸਾਰੇ ਇੱਥੇ ਸੰਗਤ ਨੂੰ ਇਹ ਵਿਸ਼ਵਾਸਿਤ ਹੋਵੋਗੇ ਕਿ ਜੇ ਅਸੀਂ ਪਹਿਲਾਂ ਕਦੀ ਪਿੱਛੇ ਨਹੀਂ ਹਟੇ ਤੇ ਕਹਿਣ ਵਾਲੇ ਤੇ ਕਈ ਕੋ ਕਹੀ ਜਾਂਦੇ ਬੇ ਉੱਥੇ ਰਲ ਕੇ ਇੱਥੇ ਰਲ ਕੇ ਪਹਿਲਾਂ ਵੀ ਕਹਿੰਦੇ ਸੀ ਹੁਣ ਵੀ ਕਹਿੰਦੇ ਆ ਪਰ ਅਸੀਂ ਖਾਲਸੇ ਪੰਥ ਦੇ ਨਾਲ ਆ ਪੰਥ ਸਾਡਾ ਪਹਿਲਾ ਵਾ ਬਾ ਸਾਰੀਆਂ ਗੱਲਾਂ ਬਾਅਦ ਚ ਜੋ ਸਾਨੂੰ ਹੁਕਮ ਪੰਥ ਵੱਲੋਂ ਹੋਊਗਾ ਉਹ ਅਸੀਂ ਉਸਤੇ ਫੁੱਲ ਜੜਾਵਾਂਗੇ ਜਿਸ ਤਰ੍ਹਾਂ ਦਾ ਵੀ ਹੁਕਮ ਹੋਊਗਾ ਜੇ ਡਿਬਰੂਗੜ੍ਹ ਜਾਣ ਦਾ ਕੋਈ ਹੋਊਗਾ ਉਸੇ ਜਾਵਾਂਗੇ ਜੇ ਦਿੱਲੀ ਜਾ ਕੇ ਬਹਿਣਾ ਹੋਊ ਦਿੱਲੀ ਜਾ ਕੇ ਬਹਾਂਗੇ ਜਿੱਥੇ ਵੀ ਤੁਸੀਂ ਜੇ ਇੱਥੇ ਰੋਜ ਸਾਡੇ ਸਿੰਘਾਂ ਜੜੀਆਂ ਭਾਰ ਰਹੇ ਆ ਇਥੇ ਇੱਕ ਮੈਂ ਬੇਨਤੀ ਕਰ ਦਿਆਂਗਾ ਵੀ ਜਿਸ ਤਰ੍ਹਾਂ ਜਥੇਬੰਦੀਆਂ ਦਲਾ ਪੰਥਾ ਦੇ ਮੁਖੀ ਸਹਿਬਾਨ ਹੁੰਦੇ ਹਨ ਇਥੇ ਰੋਜ਼ ਹੀ ਵੱਖ-ਵੱਖ ਦਲਾ ਪੰਥਾਂ ਦੇ ਜਿਹੜੇ ਸਿੰਘ ਹਨ ਉਹ ਇਥੇ ਹਾਜ਼ਰੀਆਂ ਭਰ ਰਹੇ ਹਨ ਮੁਖੀ ਸਹਿਬਾਨਾਂ ਨੂੰ ਬਹੁਤ ਰਜ਼ੀਮੇ ਹੁੰਦੇ ਹਨ ਕਈ ਵਾਰੀ ਉਹਨਾਂ ਨੇ ਕਦੇ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਬਣਾਏ ਹੁੰਦੇ ਹਨ ਉਹਨਾਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਆਉਣਾ ਹੁੰਦਾ ਹੈ ਰੋਜ਼ ਹੀ ਅਸੀਂ ਸਾਰੇ ਜਿਹੜੇ ਸਾਡੇ ਦਲ ਪੰਥ ਹਨ ਮਾਨਜੋਗ ਸਿੰਘ ਸਾਹਿਬ ਜਿਹੇ ਦਰ ਬਾਬਾ ਬਲਬੀਰ ਸਿੰਘ ਜੀ ਮੁਖੀ ਗੁੱਡਾ ਦਾਲਾ ਪੰਜਵਾਂ ਤਖਤ ਉਹਨਾਂ ਵੱਲੋਂ ਇਹ ਸਾਰਿਆਂ ਦੇ ਨਾਲ ਗੁਰਮਤਾਂ ਕੀਤਾ ਗਿਆ ਹੈ ਉਹ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਰੋਜ਼ੀ ਇੱਥੇ ਵੱਡੀਆਂ ਜਥੇਬੰਦੀਆਂ ਦੇ ਇੱਕ ਅੰਦਾ ਮੁਖੀ ਸਹਿਬਾਨ ਰੋਜ਼ ਇੱਥੇ ਹਾਜ਼ਰੀ ਭਰ ਕੇ ਆਇਆ ਕਰੂਗਾ ਤੇ ਉਹਨਾਂ ਦੇ ਨਾਲ ਜਿਹੜੀਆਂ ਆਪਣਾਂ ਅੰਹਾਕ ਸਿੰਘ ਦੇ ਫੌਜੀ ਆਣ ਉਹ ਵੀ ਵੱਧ ਤੋਂ ਵੱਧ ਇੱਥੇ ਰੋਜ਼ ਹੀ ਹਾਜ਼ਰੀ ਭਰਨੀਆਂ ਉਹਨੇ ਦਿਨ ਤੱਕ ਜਿੰਨੇ ਦਿਨ ਤੱਕ ਭਾਈ ਅਮਰਤਪਾਲ ਸਿੰਘ ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਜਾਂਦਾ ਇਹ ਸੰਦੇਸ਼ ਜਿਹੜਾ ਇਹ ਮੰਨਜੋ ਸਾਡੇ ਸਿੰਘ ਸਾਹਿਬ ਜਹੇਦਾਰ ਬਾਬਾ ਬਲਦੇਵ ਸਿੰਘ ਜੀ ਮੁਖੀ ਬੁੱਢਾ ਤਾਲ ਵੱਲੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਦਿੱਤਾ ਗਿਆ ਹੈ ਇਥੇ ਰੋਜ਼ ਹੀ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਇੱਕ ਦੋ ਮੁਖੀ ਸਾਹਿਬਾਨ ਰੋਜ਼ ਇੱਥੇ ਹਾਜ਼ਰੀ ਭਰਨਗੇ ਸੋ ਇੰਨੀਆਂ ਬੇਨਤੀਆਂ ਦਾਸਦੀਆਂ ਪਰਮਾਣ ਕਰਦੀਆਂ ਜੇ ਕੋਈ ਬੋਲਦੇ ਆ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ ਦਾਸਦੀ ਝੋਲੀ ਪਾ ਦੇਣਾ ਸਿਮਾ ਕਰਨ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ